ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Bikram Singh Majithia ਜੋ ਕਿ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ ਤੇ ਕੱਲ ਮੋਹਾਲੀ ਦੀ ਅਦਾਲਤ ਵੱਲੋਂ ਉਹਨਾਂ ਦਾ 4 ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਸੀ ਤੇ ਜਿਹਦੇ ਚੱਲਦਿਆਂ Bikram Singh Majithia ਨੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਸੀ ਤੇ high court ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਸੀ। ਅੱਜ ਉਸ ਪਟੀਸ਼ਨ ਦੇ ਉੱਤੇ high court ਦੇ ਵਿੱਚ ਸੁਣਵਾਈ ਹੋਈ ਹੈ ਤੇ ਕੋਰਟ ਵੱਲੋਂ ਹੁਣ ਕੱਲ ਦੀ ਤਰੀਕ ਪਾ ਦਿੱਤੀ ਗਈ ਹੈ ਤੇ ਕੱਲ ਮੁੜ ਸੁਣਵਾਈ ਹੋਏਗੀ Bikram Singh Majithia ਦੀ ਪਟੀਸ਼ਨ ਦੇ ਉੱਤੇ। ਤੇ ਜਿਹਦੇ ਚੱਲਦੇ ਗੱਲਬਾਤ ਕਰਾਂਗੇ, ਸਾਡੇ ਸੀਨੀਅਰ ਪੱਤਰਕਾਰ ਨੇ ਬਿੰਦੂ ਸਿੰਘ ਚੰਡੀਗੜ੍ਹ ਤੋਂ, ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਚੰਡੀਗੜ੍ਹ ਤੋਂ ਬਿੰਦੂ ਸਿੰਘ ਸਾਡੇ ਸੀਨੀਅਰ ਪੱਤਰਕਾਰ ਜੁੜ ਚੁੱਕੇ ਨੇ। ਮੈਡਮ, ਅੱਜ ਜਿੱਥੇ Bikram Singh Majithia ਦੀ ਪਟੀਸ਼ਨ ਤੇ ਸੁਣਵਾਈ ਹੋਈ ਹੈ ਤੇ ਇਹ ਫੈਸਲੇ ਨੂੰ ਟਾਲ ਦਿੱਤਾ ਗਿਆ ਤੇ ਕੱਲ ਮੁੜ ਸੁਣਵਾਈ ਹੋਏਗੀ, ਕੀ ਕਾਰਨ ਰਹੇ ਜੀ?
ਦੇਖੋ ਬਲਵਿੰਦਰ, ਜਿੱਥੋਂ ਤੱਕ ਇਸ ਪਹਿਲੇ ਤਾਂ ਥੋੜੀ ਜਿਹੀ ਆਪਾਂ ਗੱਲ ਕਰ ਲਈਏ ਕਿ ਅੱਜ ਪਟੀਸ਼ਨ ਕੀ ਸੀਗੀ। ਜਿਹੜੀ ਅੱਜ ਪਟੀਸ਼ਨ ਅਰਜ਼ੀ ਐਪਲੀਕੇਸ਼ਨ ਜਿਹੜੀ Punjab and Haryana high court ਦੇ ਵਿੱਚ Bikram Singh Majithia ਵੱਲੋਂ ਲਾਈ ਗਈ ਸੀਗੀ, ਉਹ ਐਪਲੀਕੇਸ਼ਨ ਸੀਗੀ ਕਿ ਜਿਹੜਾ ਮੈਨੂੰ ਉਦੋਂ ਅੰਮ੍ਰਿਤਸਰ ਘਰ ਤੋਂ ਅਰੈਸਟ ਕੀਤਾ ਗਿਆ ਹੈ, ਜਿਹੜਾ ਹੁਣ ਕਰਪਸ਼ਨ ਦਾ ਕੇਸ ਤੇ ਡੀਏ ਦਾ ਕੇਸ ਮੇਰੇ ਤੇ ਨਵਾਂ ਪਾਇਆ ਗਿਆ 25/6/25 ਨੂੰ, ਉਸ ਦੇ ਵਿੱਚ ਉਹ ਜਿਹੜੀ ਮੇਰੀ ਅਰੈਸਟ ਪਾਈ ਗਈ ਹੈ ਉਹ ਇਲੀਗਲ ਸੀ, ਗੈਰ ਕਾਨੂੰਨੀ ਸੀਗੀ। ਉਸ ਨੂੰ ਲੈ ਕੇ ਉਹਨਾਂ ਨੇ ਐਪਲੀਕੇਸ਼ਨ ਪਾਈ ਹੈਗੀ ਹੈ ਕਿ ਬਿਲਕੁਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਨੂੰ ਅਰੈਸਟ ਕੀਤਾ ਗਿਆ, ਬਣਦਾ ਨਹੀਂ ਸੀ ਮੇਰਾ।
ਜੀ
ਉਸ ਨੂੰ ਲੈ ਕੇ ਉਹਨਾਂ ਨੇ high court ਦੇ ਵਿੱਚ ਪਾਈ ਹੈ, ਜਦਕਿ ਹਜੇ ਕੱਲ ਜਿਹੜਾ ਹੈਗਾ ਰਿਮਾਂਡ ਜਿਹੜਾ ਹੈ ਨਿਚਲੀ ਅਦਾਲਤ ਨੇ ਉਹਨਾਂ ਨੂੰ 4 ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਹੈ ਐਤਵਾਰ ਤੱਕ ਲਈ, ਜੇ ਆਪਾਂ ਗੱਲ ਕਰੀਏ ਤਾਂ।
ਜੀ
ਪਰ ਦੂਸਰੇ ਪਾਸੇ ਅੱਜ ਉਹਨਾਂ ਦੀ ਸੁਣਵਾਈ ਸੀਗੀ 10 ਵਜੇ ਕੋਰਟ ਦੇ ਵਿੱਚ ਉਹਨਾਂ ਦੀ ਐਪਲੀਕੇਸ਼ਨ ਆਈ, ਸੁਣਵਾਈ ਹੋਈ, ਪਰ ਉਸ ਤੇ ਜਦੋਂ ਬਹਿਸ ਕੀਤੀ ਗਈ ਤਾਂ ਸਰਕਾਰੀ ਵਕੀਲ ਨੇ ਇਹ ਕਹਿ ਦਿੱਤਾ ਕਿ ਕੱਲ ਦਾ ਜਿਹੜਾ ਰਿਮਾਂਡ ਦਾ ਆਰਡਰ ਹੈਗਾ ਹਜੇ ਅਪਲੋਡ ਨਹੀਂ ਹੋਇਆ, ਨਿਚਲੀ ਅਦਾਲਤ ਤੋਂ ਆਇਆ ਨਹੀਂ ਹੈ। ਇਹ ਪ੍ਰੋਸੀਜਰ ਦਾ ਪਾਰਟ ਹੈਗਾ, ਜਿਹੜੀ ਪ੍ਰੋਸੀਡਿੰਗ ਹੁੰਦੀ ਹੈ ਉਹਦਾ ਪਾਰਟ ਹੈਗਾ, ਕਿਉਂਕਿ ਜਿਹੜਾ ਕੋਰਟ ਦਾ ਹੈਗਾ ਉਹ ਆਪਣਾ ਇੱਕ ਪ੍ਰੋਸੀਜਰ ਹੁੰਦਾ।
ਜੀ
ਨਿਚਲੀ ਅਦਾਲਤ ਦਾ ਆਦੇਸ਼ ਜਿਹੜਾ ਕੱਲ ਰਿਮਾਂਡ ਦਾ ਆਦੇਸ਼ ਸੀਗਾ ਉਹ ਹਜੇ Punjab and Haryana high court ਪਹੁੰਚਿਆ ਨਹੀਂ ਹੈ। ਉਸ ਨੂੰ ਲੈ ਕੇ ਸਰਕਾਰੀ ਵਕੀਲਾਂ ਨੇ ਕਿਹਾ ਕਿ ਕਿਉਂਕਿ ਉਹ ਹਜੇ ਸਾਡੇ ਕੋਲ ਆਰਡਰ ਨਹੀਂ ਆਏ ਔਰ ਉਹ ਦੁਪਹਿਰ ਬਾਅਦ ਆਣੇ ਨੇ ਸਾਡੇ ਕੋਲ ਆਰਡਰ, ਤੇ ਇਸ ਕਰਕੇ ਹਜੇ ਇਸ ਪਾਰਟਿਕੂਲਰ ਐਪਲੀਕੇਸ਼ਨ ਤੇ ਸੁਣਵਾਈ ਨਹੀਂ ਕੀਤੀ ਜਾ ਸਕਦੀ ਜਾਂ ਇਹਨੂੰ ਹਜੇ ਦੇਖਣਾ ਪਏਗਾ। ਉਸ ਨੂੰ ਦੇਖਦੇ ਹੋਏ ਜਿਹੜਾ ਹੈ Punjab and Haryana high court ਨੇ ਜਿਹੜੀ ਇਹ ਸੁਣਵਾਈ ਹੈਗੀ ਹੈ ਕੱਲ, ਮਤਲਬ ਕਿ 4 ਜੂਨ ਲਈ ਟਾਲ ਦਿੱਤੀ ਹੈਗੀ ਹੈ। ਤੇ ਅਸੀਂ ਕਹਿ ਸਕਦੇ ਹਾਂ ਕਿ ਕੋਈ ਜਿਹੜੀ ਇੱਕ ਫੌਰੀ ਰਾਹਤ ਸੀਗੀ, ਇਮੀਡੀਏਟ ਰਿਲੀਫ ਸੀਗਾ, ਉਹ Bikram Majithia ਨੂੰ ਅੱਜ ਹਜੇ ਮਿਲਦਾ ਨਜ਼ਰ ਨਹੀਂ ਆਇਆ।
ਜੀ
ਬਲਵਿੰਦਰ।
ਜੀ, ਸ਼ੁਕਰੀਆ ਜੀ। ਸੋ ਹੁਣ ਵੇਖਣਾ ਹੋਵੇਗਾ ਮਾਣਯੋਗ ਅਦਾਲਤ ਵੱਲੋਂ ਕੱਲ Bikram Singh Majithia ਦੀ ਪਟੀਸ਼ਨ ਦੇ ਉੱਤੇ ਕੀ ਫੈਸਲਾ ਸੁਣਾਇਆ ਜਾਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।